ਜੇਕਰ ਤੁਸੀਂ ਵੀ momos ਖਾਣ ਦੇ ਹੋ ਸ਼ੌਕੀਨ ਤਾਂ ਅੱਜ ਹੀ ਹੋ ਜਾਓ ਸਾਵਧਾਨ। ਇਸ ਸ਼ਹਿਰ ਦੇ ਇੱਕੋ ਪਰਿਵਾਰ ਦੇ 4 ਜੀਅ ਪਹੁੰਚੇ ਹਸਪਤਾਲ। momos ਖਾਂਦੇ ਹੀ ਵਿਗੜੀ ਤਬੀਅਤ, momos ਵੇਚਣ ਵਾਲਾ ਵੀ ਹੋ ਗਿਆ ਫਰਾਰ। ਜੀ ਹਾਂ, ਜੇਕਰ ਤੁਸੀਂ ਵੀ ਚਟਕਾਰੇ ਲੈ ਕੇ momos ਖਾਂਦੇ ਹੋ ਤਾਂ ਇੱਕ ਖਾਸ ਖਬਰ ਤੁਹਾਡੇ ਲਈ ਹੈ। ਅੱਜ ਹੀ ਤੁਸੀਂ ਸਾਵਧਾਨ ਹੋ ਜਾਓ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਖਬਰ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਹੈ ਕਿ momos ਖਾਣ ਦੇ ਨਾਲ ਇੱਕੋ ਪਰਿਵਾਰ ਦੇ ਮੈਂਬਰਾਂ ਦੀ ਤਬੀਅਤ ਵਿਗੜ ਜਾਂਦੀ ਹੈ, ਉਲਟੀਆਂ ਦਸਤ ਹੋ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਭਰਤੀ ਹੋ ਜਾਂਦੇ ਨੇ। ਤਾਂ ਦੱਸਦੇ ਕਿ ਬਹੁਤ ਸਾਰੇ ਲੋਕ momos ਦੇ ਸ਼ੌਕੀਨ ਹੁੰਦੇ ਨੇ। momos ਨੂੰ ਜਿਵੇਂ ਕਹਿੰਦੇ ਨੇ ਵੀ I like momos, ਤਾਂ ਉਹ ਜਦੋਂ ਵੀ ਕਿਤੇ momos ਦੇਖਦੇ ਨੇ ਤਾਂ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੇ, ਖਾਣ ਤੋਂ ਰੋਕ ਨਹੀਂ ਪਾਉਂਦੇ। ਪਰ ਇਹ ਆਦਤ ਸਿਹਤ ਲਈ ਕਈ ਵਾਰ ਭਾਰੀ ਪੈ ਜਾ ਸਕਦੀ ਹੈ। ਹਾਲ ਹੀ ਦੇ ਵਿੱਚ ਇੱਕ ਪਰਿਵਾਰ ਦੇ 4 ਮੈਂਬਰ ਹਸਪਤਾਲ ਪਹੁੰਚੇ ਨੇ। ਦਰਅਸਲ ਗ੍ਰੇਟਰ ਨੋਇਡਾ ਦੇ ਜ਼ੂ 2 ਇਲਾਕੇ ਦੇ ਵਿੱਚ ਰਹਿਣ ਵਾਲੇ ਇੱਕੋ ਪਰਿਵਾਰ ਦੇ 4 ਮੈਂਬਰਾਂ ਦੀ momos ਖਾਣ ਦੇ ਨਾਲ ਤਬੀਅਤ ਅਚਾਨਕ ਖਰਾਬ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਤੁਰੰਤ ਚੌਕਸੀ ਵਿਖਾਉਂਦੇ ਹੋਏ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਕਿ ਫਿਲਹਾਲ ਸਭ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਜਲਦ ਹੀ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈਗਾ ਕਿ ਉਹਨਾਂ ਨੇ ਜਿਹੜਾ ਕਿ ਸੈਕਟਰ ਅਲਫਾ 1 ਦੀ ਜੋ ਕਿ ਕਮਰਸ਼ੀਅਲ ਬੈਲਟ ਚੋਂ ਇੱਕ ਫੂਡ ਸਟਾਲ ਤੋਂ momos ਖਰੀਦੇ ਸਨ। ਪੀੜਤ ਦੇ ਵੱਲੋਂ ਇਸ ਦੀ ਸ਼ਿਕਾਇਤ ਖਾਦ ਪੜਤਾਲ ਵਿਭਾਗ ਨੂੰ ਵੀ ਕੀਤੀ ਗਈ ਹੈ। ਤਾਂ momos ਖਾਂਦੇ ਹੀ ਉਲਟੀ ਦਸਤ ਦੇ ਕਾਰਨ ਤਬੀਅਤ ਅਚਾਨਕ ਜਿਹੜੀ ਕਿ ਉਹਨਾਂ ਦੀ ਵਿਗੜ ਜਾਂਦੀ ਹੈ। ਜਾਣਕਾਰੀ ਦੇ ਅਨੁਸਾਰ ਵਿਨੇ ਕਸਾਨਾ ਆਪਣੇ ਪਰਿਵਾਰ ਦੇ ਨਾਲ ਸੈਕਟਰ ਜ਼ੂ 2 ਦੇ ਵਿੱਚ ਰਹਿੰਦੇ ਨੇ। ਉਹਨਾਂ ਦੱਸਿਆ ਹੈਗਾ ਕਿ 25 ਮਈ ਦੀ ਸ਼ਾਮ ਨੂੰ ਉਹਨਾਂ ਨੇ ਅਲਫਾ 1 ਕਮਰਸ਼ੀਅਲ ਬੈਲਟ ਚੋਂ ਇੱਕ ਫੂਡ ਸਟਾਲ ਤੋਂ momos ਖਰੀਦੇ ਸਨ ਤੇ momos ਖਾਣ ਤੋਂ ਬਾਅਦ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਥੋੜੀ ਦੇਰ ਬਾਅਦ ਉਹਨਾਂ ਦੀ ਮਾਂ ਮੁਨੀਤਾ ਕਸਾਨਾ ਅਤੇ ਹੋਰ ਦੋ ਮੈਂਬਰ ਪਾਰੁਲ ਕਸਾਨਾ ਅਤੇ ਦੀਪਿਕਾ ਕਸਾਨਾ ਦੀ ਵੀ ਤਬੀਅਤ ਵਿਗੜ ਗਈ। ਤਾਂ ਸਭ ਨੂੰ ਉਲਟੀਆਂ ਤੇ ਲੂਜ਼ ਮੋਸ਼ਨ ਦੀ ਸਮੱਸਿਆ ਹੋ ਗਈ ਤੇ 26 ਮਈ ਦੀ ਸਵੇਰ ਉਹਨਾਂ ਨੂੰ ਸਭ ਨੂੰ ਕੈਲਾਸ਼ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਹਾਲੇ ਵੀ ਉਹਨਾਂ ਦਾ ਇਲਾਜ ਚੱਲ ਰਿਹਾ ਤੇ momos ਖਾਣ ਦੇ ਕਾਰਨ ਉਹਨਾਂ ਦੇ ਪੇਟ ਦੇ ਵਿੱਚ ਵੀ ਕਾਫੀ ਇਨਫੈਕਸ਼ਨ ਹੋ ਗਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਵੀਰਵਾਰ ਨੂੰ ਯਾਨੀ ਕਿ ਬੀਤੇ ਕੱਲ੍ਹ ਨੂੰ ਪੀੜਤ ਪਰਿਵਾਰ ਦੇ ਵੱਲੋਂ ਕਲੈਕਟਰੇਟ ਦਫ਼ਤਰ ਦੇ ਵਿੱਚ ਖਾਦ ਵਿਭਾਗ ਦੇ ਕੋਲ ਸ਼ਿਕਾਇਤ ਜੋ ਕਿ ਦਰਜ ਕਰਵਾਈ ਗਈ ਹੈ, ਜਿਸ ਦੇ ਉੱਤੇ ਸ਼ਾਮ ਨੂੰ ਖਾਦ ਸੁਰੱਖਿਆ ਅਧਿਕਾਰੀ ਨੇ ਆਪਣੀ ਟੀਮ ਸਮੇਤ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਕੀਤੀ ਹੈ। ਉਹਨਾਂ ਦੱਸਿਆ ਹੈਗਾ ਕਿ ਚਾਰੇ ਪੀੜਤ ਹਾਲੇ ਵੀ ਹਸਪਤਾਲ ਦੇ ਵਿੱਚ ਦਾਖਲ ਨੇ ਅਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੀ ਜਿਹੜੀ ਤਬੀਅਤ ਹੈ ਉਹ ਬਿਹਤਰ ਹੈ। ਉੱਥੇ ਹੀ momos ਵੇਚਣ ਵਾਲਾ ਵਿਅਕਤੀ ਵੀ ਫਿਲਹਾਲ ਫਰਾਰ ਨਜ਼ਰ ਆ ਰਿਹਾ ਹੈ। ਜਦੋਂ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਉਹ ਸਟਾਲ ਲਗਾਉਣ ਨਹੀਂ ਆਇਆ, ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਵੀ। ਡਾਕਟਰਾਂ ਨੂੰ ਸ਼ੱਕ ਹੈਗਾ ਕਿ momos ਦੇ ਵਿੱਚ ਕੋਈ ਹਾਨੀਕਾਰਕ ਕੈਮੀਕਲ ਮਿਲਾਇਆ ਗਿਆ ਸੀਗਾ। ਇਸ ਬਾਰੇ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਹੈਗਾ ਕਿ ਅਜਿਹਾ ਹੁੰਦਾ ਤਾਂ ਹੋਰ ਲੋਕਾਂ ਦੇ ਵੀ ਬਿਮਾਰ ਹੋਣ ਦਾ ਖਤਰਾ ਬਣ ਸਕਦਾ ਸੀਗਾ। ਤਾਂ momos ਵੇਚਣ ਵਾਲੇ ਵਿਅਕਤੀ ਦੀ ਪਛਾਣ ਕਰਕੇ ਉਸ ਦੇ ਵੱਲੋਂ ਤਿਆਰ ਫੂਡ ਤੋਂ ਨਮੂਨੇ ਲਏ ਜਾਣਗੇ ਤੇ ਨਮੂਨਿਆਂ ਦੀ ਜਾਂਚ ਰਿਪੋਰਟ ਆਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਗ੍ਰੇਟਰ ਨੋਇਡਾ ਦੇ ਵਿੱਚ momos ਖਾਣ ਦੇ ਸ਼ੌਕੀਨ ਲੋਕਾਂ ਦੀ ਗਿਣਤੀ ਕਾਫੀ ਜ਼ਿਆਦਾ ਹੈ। ਇਸੇ ਕਾਰਨ ਹਰ ਮਾਰਕੀਟ ਦੇ ਵਿੱਚ momos ਵੇਚਣ ਵਾਲੇ ਮਿਲ ਜਾਂਦੇ ਨੇ। ਦੁਕਾਨਾਂ ਦੇ ਨਾਲ ਨਾਲ ਸੜਕਾਂ ਕੰਢੇ ਵੀ ਸਟਾਲ ਜਿਹੜੇ ਕਿ ਲੱਗੇ ਰਹਿੰਦੇ ਨੇ, ਪਰ ਜਿਹੜੇ ਕਿ ਲੋਕਾਂ ਦੀ ਇਹ ਖਾਣ ਦੀ ਚਾਹਤ ਹੁਣ ਸਿਹਤ ਦੇ ਉੱਤੇ ਵੀ ਭਾਰੀ ਪੈ ਰਹੀ ਹੈ। ਤਾਂ ਬਹੁਤ ਸਾਰੇ ਅਜਿਹੇ ਮਾਮਲੇ ਆਉਂਦੇ ਨੇ। ਹਾਲਾਂਕਿ ਡਾਕਟਰਾਂ ਦੇ ਵੱਲੋਂ, ਮਾਪਿਆਂ ਦੇ ਵੱਲੋਂ ਵੀ ਇਹ ਮਨਾ ਕੀਤਾ ਜਾਂਦਾ ਹੈਗਾ ਕਿ ਬਾਹਰਲਾ ਫੂਡ ਤੁਹਾਡੀ ਸਿਹਤ ਲਈ ਚੰਗਾ ਨਹੀਂ ਹੈਗਾ। ਖਾਸ ਕਰਕੇ ਡਾਕਟਰਾਂ ਦੇ ਵੱਲੋਂ ਵੀ ਇਹ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਜਿਹੜਾ ਕਿ momos ਹੁੰਦਾ ਹੈ ਕੱਚਾ ਮੈਦਾ ਹੁੰਦਾ ਹੈ, ਜਿਸ ਕਰਕੇ ਸਿਹਤ ਖਰਾਬ ਹੋ ਜਾਂਦੀ ਹੈ। ਤਾਂ ਪਿਛਲੇ ਸਾਲ ਵੀ ਦੱਸ ਦਈਏ ਕਿ ਗ੍ਰੈਨੋ ਵੈਸਟ ਅਤੇ ਗ੍ਰੇਟਰ ਨੋਇਡਾ ਦੇ ਵਿੱਚ momos ਖਾਣ ਕਰਕੇ 30 ਤੋਂ ਵੱਧ ਲੋਕ ਬਿਮਾਰ ਹੋ ਗਏ ਸਨ। ਵਿਭਾਗ ਦੇ ਵੱਲੋਂ ਜਾਂਚ ਵੀ ਕਰਵਾਈ ਗਈ ਸੀਗੀ, ਪਰ ਕੁਝ ਨਤੀਜਾ ਨਹੀਂ ਨਿਕਲਿਆ। ਤਾਂ ਤੁਹਾਨੂੰ ਇਹੀ ਸਲਾਹ ਦਿੱਤੀ ਜਾਂਦੀ ਹੈ ਸਾਡੇ ਚੈਨਲ ਦੇ ਵੱਲੋਂ ਕਿ ਬਾਹਰਲੀਆਂ ਚੀਜ਼ਾਂ ਨੂੰ ਅਵੋਇਡ ਕਰਿਆ ਕਰੋ, ਖਾਸ ਕਰਕੇ ਕੱਚੇ ਮੈਦੇ ਦੀ ਬਣੀਆਂ ਹੋਈਆਂ ਜਿਵੇਂ ਕਿ momos ਵਗੈਰਾ। ਤਾਂ ਇਹਨਾਂ ਚੀਜ਼ਾਂ ਤੋਂ ਤੁਸੀਂ ਦੂਰ ਰਿਹਾ ਕਰੋ, ਕਿਉਂਕਿ ਤੁਹਾਡੀ ਸਿਹਤ ਤੋਂ ਵੱਧ ਕੁਝ ਵੀ ਨਹੀਂ ਹੈ। ਜੇ ਸਿਹਤ ਤੁਹਾਡੀ ਚੰਗੀ ਹੈ ਤਾਂ ਸਭ ਕੁਝ ਚੰਗਾ ਹੈ। ਤਾਂ ਇਹ ਖਬਰ ਹੈ ਜਿਹੜੀ ਕਿ ਦੱਸ ਦਈਏ ਕਿ ਬੇਹੱਦ ਹੈਰਾਨ ਕਰ ਦੇਣ ਵਾਲੀ ਹੈ। ਦਰਅਸਲ ਇਹ ਖਬਰ ਜਿਹੜੀ ਕਿ ਗ੍ਰੇਟਰ ਨੋਇਡਾ ਦੇ ਜੂ ਇਲਾਕੇ ਦੀ ਹੈ, ਜਿੱਥੇ ਕਿ ਇੱਕੋ ਪਰਿਵਾਰ ਦੇ 4 ਮੈਂਬਰਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਉਹ momos ਲੈ ਕੇ ਆਉਂਦੇ ਨੇ, ਇੱਕ ਇੱਕ ਕਰਕੇ ਸਾਰੇ ਪਰਿਵਾਰ ਦੇ ਮੈਂਬਰ, ਉਹਨਾਂ ਤੋਂ ਲੂਜ਼ ਮੋਸ਼ਨ, ਉਲਟੀਆਂ ਹੋਣ ਲੱਗ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ ਤੁਰੰਤ ਹਸਪਤਾਲ ਦੇ ਵਿੱਚ ਆਪਣਾ ਚੈੱਕਅਪ ਕਰਵਾਉਂਦੇ ਨੇ ਤੇ ਉਹ ਹਜੇ ਵੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਹਾਲਾਂਕਿ ਖਤਰੇ ਤੋਂ ਬਾਹਰ ਨੇ, ਅਧਿਕਾਰੀਆਂ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਜਿਸ ਤੋਂ momos ਲੈ ਕੇ ਆਏ ਸੀਗੇ, ਉਹ ਵਿਅਕਤੀ ਵੀ ਉੱਥੋਂ ਫਰਾਰ ਨਜ਼ਰ ਆ ਰਿਹਾ ਤੇ ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ।